ਪੰਜਾਬ ਸਰਕਾਰ ਆਪ ਦੇ ਦੁਆਰ, ਆਪ ਦਾ ਐਮਐਲਏ ਆਪ ਦੇ ਦੁਆਰ ਤਹਿਤ ਜੋ ਕਿ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਜਿਹੜੀ ਵਿੱਢੀ ਗਈ ਆ, ਉਹ ਪਟਿਆਲਾ ਦਿਹਾਤੀ ਹਲਕੇ ਦੀ ਗੱਲ ਕਰਨ ਜਾ ਰਹੇ, ਜਿੱਥੋਂ ਕਿ ਪਿੰਡ ਧੰਗੇੜਾ ਦੇ ਵਿੱਚ ਪੰਜਾਬ ਦੇ ਸਿਹਤ ਮੰਤਰੀ, ਜੋ ਕਿ ਇਸ ਹਲਕੇ ਤੋਂ ਵਿਧਾਇਕ ਵੀ ਨੇ, ਉਹਨਾਂ ਵੱਲੋਂ ਇੱਕ ਪ੍ਰੋਗਰਾਮ ਹੈ ਜਿਹੜਾ ਉਲੀਕਿਆ ਗਿਆ, ਜਿੱਥੋਂ ਕਿ ਸਾਰਾ ਪ੍ਰਸ਼ਾਸਨ ਹੈ ਜਿਹੜਾ ਇਸ ਪਿੰਡ ਦੇ ਵਿੱਚ ਪਹੁੰਚਿਆ, ਲੋਕਾਂ ਦੀਆਂ ਮੁਸ਼ਕਲਾਵਾਂ ਸੁਣ ਰਹੇ ਨੇ। ਭਾਵੇਂ ਕਿ ਬਿਜਲੀ ਬੋਰਡ ਡਿਪਾਰਟਮੈਂਟ, ਭਾਵੇਂ ਸਿਹਤ ਵਿਭਾਗ ਦੀ ਗੱਲ ਕਰੀਏ, ਚਾਹੇ ਆਂਗਣਵਾੜੀ ਵਿਭਾਗ ਦੀ ਗੱਲ ਕਰੀਏ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਨੇ ਜਿਹੜੇ ਇਸ ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਡਾਕਟਰ ਬਲਵੀਰ ਵੀ ਪਹੁੰਚੇ ਨੇ, ਉਹਨਾਂ ਨੇ ਗੱਲਬਾਤ ਕੀਤੀ ਆ ਕਿ ਪੰਜਾਬ ਸਰਕਾਰ ਵੱਲੋਂ ਸਿਹਤ ਸੇਵਾਵਾਂ ਨੂੰ ਲੈ ਕੇ ਪੰਜਾਬ ਸੂਬਾ ਪਹਿਲੇ ਨੰਬਰ ਤੇ ਆ, ਪਰ ਪਿਛਲੇ ਦਿਨੀਂ ਪਟਿਆਲਾ ਦੇ ਵਿੱਚ ਡਾਕਟਰਾਂ ਦੀ ਘਾਟ ਨੂੰ ਲੈ ਕੇ ਬੀਜੇਪੀ ਵੱਲੋਂ ਜਿਹੜਾ ਧਰਨਾ ਰੋਸ ਮੁਜ਼ਾਹਰਾ ਕੀਤਾ ਗਿਆ ਸੀ, ਉਹਨਾਂ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ, ਕਿਹਾ ਕਿ ਬੀਜੇਪੀ ਤਾਂ ਇੱਕ ਸਿਆਸੀ ਰੰਗਤ ਦੇ ਰਹੀ ਆ, ਜੋ ਕਿ ਪੰਜਾਬ ਦੇ ਵਿੱਚ ਸਿਹਤ ਸੇਵਾਵਾਂ ਨੇ ਉਹ ਇੱਕ ਨੰਬਰ ਤੇ, ਜਿੱਥੇ ਬੀਜੇਪੀ ਦੀ ਸਰਕਾਰ ਆ ਸਟੇਟਾਂ ਦੇ ਵਿੱਚ, ਉੱਥੇ ਅਜਿਹਾ ਨਹੀਂ ਹੈਗਾ ਸਿਹਤ ਸੇਵਾਵਾਂ ਨੂੰ ਲੈ ਕੇ। ਪਰ ਦੂਸਰੇ ਵੇ ਕੰਗਣਾ ਰਣੌਤ ਵੱਲੋਂ ਐਮਰਜੈਂਸੀ ਫਿਲਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਪੰਜਾਬ ਦਾ ਮਾਹੌਲ ਅਸੀਂ ਕਿਸੇ ਵੀ ਕੀਮਤ ਤੇ ਖਰਾਬ ਨਹੀਂ ਹੋਣ ਦੇਵਾਂਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਦੇਖੋ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ, ਅਸੀਂ ਸਾਰਿਆਂ ਨੇ ਵੀ ਕੀਤਾ ਸੀ ਕਿ ਜਿਵੇਂ ਅਸੀਂ ਵੋਟਾਂ ਮੰਗਣ ਆਉਂਦੇ ਹਾਂ, ਅਸੀਂ ਤੁਹਾਡੇ ਕੰਮ ਕਰਨ ਆਇਆ ਕਰਾਂਗੇ। ਉਹਦੀ ਇੱਕ ਮੁਹਿੰਮ ਹੈਗੀ ਆ, ਪਹਿਲਾਂ ਵੀ ਕਰਦੇ ਹਾਂ ਜੀ। ਹੁਣ ਜਿਹੜਾ ਹੈਗਾ ਵੀ ਇਕੱਲੇ ਇਕੱਲੇ ਪਿੰਡ ਜਾ ਕੇ ਸਾਰੇ ਅਫਸਰ ਸਾਹਿਬਾਨ ਵੀ ਮੇਰੇ ਨਾਲ ਹੈ, ਪੂਰੀ ਟੀਮ ਦੇ ਨਾਲ ਆਏ ਆ ਵੀ ਇਹਨਾਂ ਦੀ ਜਿੰਨੀਆਂ ਸਾਰੀਆਂ ਗੱਲ ਮੁਸ਼ਕਲਾਂ ਸੁਣਾਂਗੇ ਜੀ, ਸਾਰੇ ਜਿਹੜੇ ਕੰਮ ਹੈ ਪਿੰਡਾਂ ਦੇ ਡਿਵੈਲਪਮੈਂਟ ਦੇ, ਉਹ ਸਾਰੇ ਸ਼ੁਰੂ ਕਰਾਂਗੇ ਜੀ।
ਕਿਸ ਤਰ੍ਹਾਂ ਦੇ ਐਮਰਜੈਂਸੀ ਫਿਲਮ ਲੈ ਕੇ ਪੰਜਾਬ ਸਰਕਾਰ ਦਾ ਕੀ ਸਟੈਂਡ ਹੈ, ਜਿਹੜੀ ਕੰਗਣਾ ਰਣੌਤ ਵੱਲੋਂ ਕੀਤੀ ਜਾ ਰਹੀ ਹੈ?
ਦੇਖੋ, ਗੱਲ ਇਹ ਹੈ ਵੀ ਪੰਜਾਬ ਨੇ ਬਹੁਤ ਸੰਤਾਪ ਭੋਗਿਆ ਤੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸਾਡੇ ਕਿਸੇ ਵੀ ਮਤਲਬ ਵਰਗ ਨੂੰ ਠੇਸ ਪਹੁੰਚੇ, ਕਿਸੇ ਵੀ ਜਿਹੜੀ ਆਪਸ ਜਿਹੜਾ ਸਾਡਾ ਸਦਭਾਵ ਹੈ ਨਾ, ਸਾਡੀ ਸਭ ਤੋਂ ਵੱਡੀ ਪੰਜਾਬ ਦੀ ਤਾਕਤ ਕੀ ਹੈ ਜੀ? ਸਰਬੱਤ ਦੇ ਭਲੇ ਦੀ ਸੋਚ ਵਾਲੇ ਸਾਡੇ ਗੁਰੂਆਂ ਨੇ ਜੋ ਸਾਨੂੰ ਫਲਸਫਾ ਦਿੱਤਾ, ਸੋ ਉਹਨੂੰ ਠੇਸ ਨਹੀਂ ਪਹੁੰਚਣੀ ਚਾਹੀਦੀ ਮਤਲਬ। ਤੇ ਇਹ ਮੈਨੂੰ ਲੱਗਦਾ ਵੀ ਜਿਹੜਾ ਤੁਹਾਡੇ ਸੈਂਸਰ ਬੋਰਡ ਆ, ਉਹਨਾਂ ਨੂੰ ਵੀ ਸੈਂਸਿਟੀਵਿਟੀ ਦਿਖਾਣੀ ਚਾਹੀਦੀ ਆ ਔਰ ਜਿਹੜੀਆਂ ਸਾਡੀਆਂ ਰਿਲੀਜੀਅਸ ਬੋਡੀਜ਼ ਆ, ਜਿਹੜੇ ਉਹਨਾਂ ਦੇ ਕੰਸਰਨਸ ਆ, ਉਹ ਐਡਰੈਸ ਕਰਨੇ ਚਾਹੀਦੇ ਆ। ਔਰ ਬਿਲਕੁਲ ਜਿਹੜੀ ਕੌਮ ਨੇ ਸਭ ਤੋਂ ਜ਼ਿਆਦਾ ਸ਼ਹਾਦਤਾਂ ਦਿੱਤੀਆਂ ਹੋਣ, ਜਿਹਨੇ ਦੇਸ਼ ਦਾ ਢਿੱਡ ਭਰਿਆ ਹੋਵੇ ਤੇ ਉਹਦੇ ਨਾਲ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਦੋਸਤੋ ਉਹ ਨਹੀਂ ਕਰਨੀਆਂ ਚਾਹੀਦੀਆਂ, ਬਹੁਤ ਮਾੜੀ ਗੱਲ ਹੈ।
ਇਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ?
ਨਹੀਂ ਹੋਣ ਦਿਆਂਗੇ ਜੀ, ਨਹੀਂ ਹੋਣ ਦਿਆਂਗੇ। ਪੰਜਾਬ ਦੇ ਲੋਕ ਬਹੁਤ ਸਮਝਦਾਰ ਹੋ ਚੁੱਕੇ ਆ, ਬਿਲਕੁਲ ਨਹੀਂ ਹੋਣ ਦਿਆਂਗੇ ਜੀ। ਜਿਹੜੇ ਇਹ ਪਹਿਲਾਂ ਬਹੁਤ ਬਹੁਤ ਲੋਕਾਂ ਨੇ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ, ਪੰਜਾਬ ਦੇ ਲੋਕ ਸਮਝਦਾਰ ਹੈ ਜੀ।
ਇੱਕ ਵਿਧਾਇਕ ਨੇ ਜਿਹੜੇ ਲੁਧਿਆਣਾ ਪੱਛਮੀ ਤੋਂ, ਉੱਥੋਂ ਨੀਂਹ ਪੱਥਰ ਤੋੜਿਆ ਗਿਆ ਉਹਨਾਂ ਵੱਲੋਂ।
ਦੇਖੋ, ਮੈਨੂੰ ਨਹੀਂ ਪਤਾ ਉਹਦਾ ਇੰਸੀਡੈਂਸ, ਮੈਨੂੰ ਪਤਾ ਨਹੀਂ ਹੈ, ਤੁਸੀਂ ਮੈਨੂੰ ਦੱਸ ਰਹੇ ਹੋ, ਮਤਲਬ I don't know ਕਿ ਵਾਕਿਆ ਕੀ ਗੱਲ ਹੈ, ਕੀ ਕੰਟੈਕਸਟ ਕੀ ਹੈ ਉਹਦਾ, ਤੇ ਉਹ ਜਿਹੜੇ ਉਸ ਸੰਬੰਧਿਤ ਵਿਧਾਇਕ ਆ ਉਹ ਜਾਣਦੇ ਹੋਣਗੇ ਜੀ, ਮਤਲਬ ਉਹ ਜਵਾਬ ਦੇ ਸਕਦੇ ਉਹਦਾ।
ਕਿਸ ਤਰ੍ਹਾਂ ਐਮਐਲਏ ਸਾਹਿਬ, ਜਿਸ ਤਰ੍ਹਾਂ ਪਿਛਲੇ ਦਿਨੀ ਬੀਜੇਪੀ ਵੱਲੋਂ ਧਰਨਾ ਜਿਹੜਾ ਲਗਾਇਆ ਗਿਆ ਸੀ ਕਿ ਡਾਕਟਰਾਂ ਦੀ ਬਹੁਤ ਘਾਟ ਆ ਹਸਪਤਾਲਾਂ ਦੇ ਵਿੱਚ, ਢਿੱਲੋਂ ਵੱਲੋਂ ਪਿਛਲੇ ਦਿਨ ਧਰਨਾ ਵੀ ਲਗਾਇਆ ਗਿਆ ਸੀ ਪਟਿਆਲਾ ਦੇ ਵਿੱਚ।
ਤੁਸੀਂ ਨਾ ਅੱਜ ਦੇਖੋ, ਉਹਨਾਂ ਨੂੰ ਸਿਵਾਏ ਰਾਜਨੀਤੀ ਤੋਂ ਹੋਰ ਕੋਈ ਕੰਮ ਨਹੀਂ ਹੈ। ਪੰਜਾਬ ਦੇ ਵਿੱਚ 10 ਸਾਲ ਲਗਾਤਾਰ ਅਕਾਲੀ ਬੀਜੇਪੀ ਦੀ ਸਰਕਾਰ ਰਹੀ ਹੈ। ਅਸੀਂ ਪੰਜਾਬ ਦੇ ਵਿੱਚ 842 ਆਮ ਆਦਮੀ ਕਲੀਨਿਕ ਖੋਲ੍ਹੇ ਆ, ਜਿਹਦੇ ਚੋਂ ਮਤਲਬ 2 ਕਰੋੜ ਲੋਕ ਇਲਾਜ ਕਰਾ ਚੁੱਕੇ ਆ। ਉਹ ਆਪਣੇ 10 ਸਾਲ ਵਿੱਚ ਦੱਸਦੇ ਨੇ ਵੀ ਉਹਨਾਂ ਨੇ ਕਿੰਨੇ ਖੋਲ੍ਹੇ ਸੀ। ਉਹਨਾਂ ਨੇ ਬੰਦ ਕੀਤੀਆਂ ਡਿਸਪੈਂਸਰੀਆਂ, ਸਕੂਲ ਬੰਦ ਕੀਤੇ ਸੀ ਉਹਨਾਂ ਨੇ। ਸੋ ਉਹ ਕਿਹੜੇ ਮੂੰਹ ਨਾਲ ਬੋਲਦੇ ਆ ਜੀ? ਉਹਨਾਂ ਦੇ ਕਿਹੜਾ ਸਟੇਟ ਹੈ? ਇਹ ਦੇਸ਼ ਦਾ, ਦੁਨੀਆ ਦਾ ਸਭ ਤੋਂ ਬੈਸਟ ਮਾਡਲ ਹੈ ਜੀ। ਨੈਰੋਬੀ ਦੇ ਵਿੱਚ ਉਹਨੂੰ ਫਸਟ ਪ੍ਰਾਈਜ਼ ਮਿਲਿਆ। ਸਿਹਤ ਬਾਰੇ ਮਤਲਬ ਜਿਹੜੇ ਜਿਹੜੇ ਮਰਜ਼ੀ ਟੌਪਿਕ ਤੇ ਤੁਸੀਂ ਗੱਲ ਕਰ ਸਕਦੇ ਹੋ। ਬੀਜੇਪੀ ਵਾਲੇ ਕਿਹੜੇ ਮੂੰਹ ਨਾਲ ਸਾਡੇ ਨਾਲ ਗੱਲ ਕਰਨਗੇ ਜੀ? ਸੁਪਰ ਸਪੈਸ਼ਲਟੀ ਹਸਪੀਟਲ ਵਿੰਗ ਅਸੀਂ ਸ਼ੁਰੂ ਕੀਤਾ, ਸੁਪਰ ਸਪੈਸ਼ਲਟੀ ਹਸਪੀਟਲ ਅਸੀਂ ਬਣਾਇਆ ਜੀ। ਜੇ ਸਾਰੇ ਪੰਜਾਬ 'ਚ ਅੱਜ ਦਵਾਈਆਂ ਮਿਲ ਰਹੀਆਂ ਤਾਂ ਉਹ ਆਮ ਆਦਮੀ ਪਾਰਟੀ ਸਰਕਾਰ ਨੇ ਕੀਤਾ ਵੀ ਐਕਸ-ਰੇ, ਅਲਟਰਾਸਾਊਂਡ ਸਾਰੇ ਪੰਜਾਬ 'ਚ ਫ੍ਰੀ ਹੋ ਰਹੇ ਆ, ਦਵਾਈਆਂ ਸਾਰੇ ਸਰਕਾਰੀ ਹਸਪਤਾਲਾਂ 'ਚ ਪਹਿਲੀ ਵਾਰੀ ਪਹੁੰਚਾਈਆਂ। ਇਹ ਨਵਾਂ ਇੱਕ ਰਿਕਾਰਡ ਹੈ, ਇਹ ਦੇਸ਼ ਦੇ ਕਿਸੇ ਵੀ ਸੂਬੇ 'ਚ ਨਹੀਂ ਹੈ ਉਹ। ਸੋ ਬੀਜੇਪੀ ਦਾ ਉਹਨਾਂ ਨੂੰ ਮਤਲਬ ਉਹਨਾਂ ਦੇ ਮਤਲਬ ਬਹੁਤ ਸਾਰੀਆਂ ਸਟੇਟਸ ਆ ਜਿੱਥੇ ਅਜੇ ਵੀ ਰਾਜ ਹੈ ਉਹਨਾਂ ਦਾ, ਕਿ ਜਿਹਦੇ ਨਾਲ ਮਰਜ਼ੀ ਕੰਪੇਅਰ ਕਰ ਲੈਣ ਜੀ, Punjab is the best.
CM ਸਾਹਿਬ ਨੇ ਇੱਕ ਸਕੀਮ ਚਲਾਈ ਹੈ, ਤੁਹਾਡਾ ਐਮਐਲਏ ਤੁਹਾਡੇ ਵਿਚਕਾਰ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਲਬੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਸਾਡੇ ਪਿੰਡ ਪਹੁੰਚ ਚੁੱਕੇ ਨੇ ਹੁਣ ਤੇ ਉਹਨਾਂ ਦੇ ਨਾਲ ਤਕਰੀਬਨ ਪੰਜਾਬ ਸਰਕਾਰ ਦੇ ਸਾਰੇ ਹੀ ਮਹਿਕਮੇ ਪਹੁੰਚੇ ਹੋਏ ਨੇ ਤੇ ਪਬਲਿਕ ਦੇ ਜਿਹੜੇ ਦਫ਼ਤਰਾਂ 'ਚ ਨਹੀਂ ਜਾ ਸਕਦੇ, ਉਹਨਾਂ ਦੇ ਇੱਥੇ ਬੈਠ ਕੇ ਪਿੰਡ ਵਿੱਚ ਹੀ ਮਸਲੇ ਹੱਲ ਕਰਨ ਵਾਸਤੇ ਮੰਤਰੀ ਸਾਹਿਬ ਆਪ ਆਏ ਨੇ ਚੱਲ ਕੇ।
ਹਾਂਜੀ, ਲੋਕਾਂ ਦੀਆਂ ਸਮੱਸਿਆ ਨੇ ਜਿਹੜੀਆਂ ਸੁਣ ਰਹੇ ਨੇ, ਕੁਛ ਨੇ ਮੌਕੇ ਤੇ ਹੱਲ ਹੋਈ ਜਾਂਦੇ ਨੇ, ਕੁਛ ਦੀ ਜਿਹਨਾਂ ਦੀ ਦਿੱਕਤ ਆ ਕੋਈ ਆਫਿਸ ਜਾ ਕੇ ਉੱਥੇ ਬੁਲਾਈ ਜਾਂਦੇ ਨੇ। ਜਿਹੜੇ
ਕੰਮ ਨੇ ਜਿਹੜੇ ਵਿਕਾਸ ਕਾਰਜਾਂ ਦੇ ਪਿੰਡਾਂ 'ਚ ਹੋਏ ਨੇ?
ਚੱਲ ਰਹੇ ਨੇ ਜੀ, ਬੜੇ ਜ਼ੋਰ ਸ਼ੋਰ ਨਾਲ ਚੱਲ ਰਹੇ ਨੇ, ਜਿਵੇਂ ਗਲੀਆਂ ਦਾ ਹੋ ਗਿਆ, ਕੋਈ ਸੀਵਰੇਜ ਦਾ ਵਗੈਰਾ ਹੋ ਗਿਆ, ਕੋਈ ਰੁਕੇ ਹੋਏ ਕੰਮ ਸੀਗੇ, ਸਭ ਚੱਲ ਰਹੇ ਹੋ ਰਹੇ ਨੇ।